ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਜਗਤ ਗੁਰੂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੇ ਅਸੀਂ ਮੂਲ ਮੰਤਰ, ਜੋ ਕਿ ਗੁਰੂ ਨਾਨਕ ਸਾਹਿਬ ਨੇ ਸੁਲਤਾਨਪੁਰ ਲੋਧੀ ਵੇਈ ਨਦੀ ਦੇ ਕਿਨਾਰੇ ਬੈਠ ਕੇ ਉਚਾਰਨ ਕੀਤਾ, ਧੁਰ ਕੀ ਬਾਣੀ, ਅਰਸ਼ੋਂ ਬਾਣੀ ਉਤਰੀ। ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਕਿਰਤ ਕਿਹਾ। ਤੁਸੀਂ ਪੜ੍ਹਾਈਆਂ ਕਰ ਰਹੇ ਹੋ, ਅੱਛੀ ਐਜੂਕੇਸ਼ਨ, ਅੱਛੇ ਸਕੂਲ, ਟੀਚਰ, ਸਭ ਤੋਂ ਪਹਿਲਾਂ ਕਿਰਤੀ ਬਣਨਾ। ਗੁਰੂ ਦਾ ਪਿਆਰਾ ਜਿਹੜਾ ਕਿਰਤੀ, ਸੁੱਚੀ ਕਮਾਈ, ਸੱਚੀ ਕਮਾਈ। ਜਦੋਂ ਕਿਰਤ ਕਰੋਗੇ, ਫਿਰ ਨਾਮ ਜਪੋਗੇ, ਫਿਰ ਚੈਰਿਟੀ, ਹੈ ਨਾ, ਦਸਵੰਧ ਕਟਾਉਣਾ। ਗੁਰੂ ਨਾਨਕ ਦੇਵ ਜੀ ਦੇ ਇਹ ਤਿੰਨ ਉਪਦੇਸ਼, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਯੂਨੀਵਰਸਲ ਨੇ, ਆਦਿ ਤੋਂ ਅੰਤ ਤੱਕ ਰਹਿਣਗੇ। ਅਸੀਂ ਸਾਰਿਆਂ ਨੇ ਹੀ ਕੋਸ਼ਿਸ਼ ਕਰਨੀ ਹੈ। ਅਸੀਂ ਵੀ ਤੁਹਾਡੇ ਵਾਂਗੂ ਹੀ ਹਾਂ, ਅਸੀਂ ਸਾਈਕਲਿਸਟ ਹਾਂ। ਅੰਮ੍ਰਿਤਸਰ ਸਾਹਿਬ ਤੋਂ ਅਸੀਂ ਸਾਈਕਲਾਂ ਤੇ ਆਏ ਹਾਂ। ਪਹਿਲਾਂ ਤਰਨਤਾਰਨ ਸਾਹਿਬ ਗਏ, ਫਿਰ ਗੋਇੰਦਵਾਲ ਸਾਹਿਬ ਗਏ, ਹੁਣ ਸੁਲਤਾਨਪੁਰ ਲੋਧੀ ਆਏ ਹਾਂ। ਇੱਧਰੋਂ ਸਾਡੀ ਵਾਪਸੀ ਹੈ। ਸੋ ਤੁਹਾਨੂੰ ਵੇਖ ਕੇ ਸਾਨੂੰ ਆਪਣਾ ਵੀ ਬਚਪਨ ਯਾਦ ਆ ਗਿਆ। ਟਹਿਣੇ ਮਹਿਣੇ ਕਿੰਨੇ ਪਿਆਰੇ ਪਿਆਰੇ ਸਾਡੇ ਭਵਿੱਖ, ਸਾਡੀ ਪਨੀਰੀ, ਇਸ ਤਰ੍ਹਾਂ ਹੱਥ ਜੋੜੇ ਨੇ, ਇਹ ਪਨੀਰੀ ਇਦਾਂ ਹੀ ਚੜ੍ਹਦੀ ਕਲਾ 'ਚ ਰਵੇ। ਆਪਣੇ ਪੰਜਾਬ ਨੂੰ, ਆਪਣੀ ਸਿੱਖੀ ਨੂੰ, ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਕਰਕੇ ਰੱਖੋ ਬਸ। ਹਮੇਸ਼ਾ ਸੱਚ ਤੇ ਪਹਿਰਾ ਦਿਓ, ਅੱਛੀ ਐਜੂਕੇਸ਼ਨ ਲਓ। ਐਜੂਕੇਸ਼ਨ ਦੇ ਨਾਲ ਨਾਲ ਸਪੋਰਟਸ, ਆਲ ਰਾਊਂਡ ਡਿਵੈਲਪਮੈਂਟ, ਕੱਲੀ ਅਕੈਡਮਿਕਸ ਨਹੀਂ, ਹਰਫਨ ਮੌਲਾ ਬਣਨਾ। ਆਲ ਰਾਊਂਡਰ ਬਣੋਗੇ ਤੇ ਫਿਰ ਇੱਕ ਦਿਨ ਭਾਗ ਮਿਲਖਾ ਭਾਗ, ਮੈਰੀ ਕੌਮ, ਹੈ ਨਾ, ਓਲੰਪਿਕਸ, ਹਰਮਨਪ੍ਰੀਤ, ਕਿੰਨੇ ਕਿੰਨੇ ਅੱਛੇ ਪਲੇਅਰ, ਹੈ ਨਾ। ਸੋ ਤੁਹਾਡੇ ਚੋਂ ਬੱਚਿਆ ਜੀ ਬਹੁਤ ਆਸ ਹੈ, ਬੜੀ ਖੁਸ਼ੀ ਹੋਈ। ਮੈਨੇਜਮੈਂਟ, ਟੀਚਰ ਸਾਰੇ ਵਧਾਈ ਦੇ ਪਾਤਰ ਨੇ। ਤੁਸੀਂ ਬੱਚਿਆਂ ਨੂੰ ਉਪਰਾਲਾ ਕਰਕੇ ਅੱਜ ਬਹੁਤ ਮਹਾਨ ਤੀਰਥ ਸੁਲਤਾਨਪੁਰ ਲੋਧੀ ਲੈ ਕੇ ਆਏ ਹੋ। ਸੋ ਸਾਡੇ ਸਾਰੇ
ਵਾਹਿਗੁਰੂ ਜੀ ਕੀ ਫਤਿਹ।
ਖੁਸ਼ ਰਹੋ, ਚੜ੍ਹਦੀ ਕਲਾ।